ਇਹ ਹੈ ਜੀ ਉਹ ਪੁਰਾਤਨ ਖੂਹ ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਹਵੇਲੀ ਦੇ ਦ੍ਰਿਸ਼, ਢੱਠੀ ਹੋਈ ਹਵੇਲੀ ਪੁਰਾਤਨ ਤੇ ਨਾਨਕਸ਼ਾਹੀ ਇੱਟ ਇਸ ਚੀਜ਼ ਦੀ ਗਵਾਹੀ ਭਰਦੀ ਹੈ। ਤੇ ਨਾਲ ਹੀ ਆਪਾਂ ਫਿਰ ਹੁਣ ਦਰਸ਼ਨ ਕਰਾਂਗੇ ਬਾਬਾ ਜੀ ਦੇ, ਜੋ ਤੁਹਾਨੂੰ ਦੱਸਣਗੇ ਪ੍ਰੋਪਰ ਇਤਿਹਾਸ ਬਾਰੇ, ਕਿਵੇਂ ਕਿਵੇਂ ਗੁਰਦੁਆਰਾ ਸਾਹਿਬ ਹੋਂਦ ਚ ਆਇਆ।
ਗੁਰਦੁਆਰਾ ਸਾਹਿਬ ਜਿਹੜੇ ਹੈ, ਸਾਰੇ ਲੋਕ ਕਹਿੰਦੇ ਸੀ ਵੀ ਇਹ ਦਸਵੇਂ ਪਾਤਸ਼ਾਹ ਨਾਲ ਸੰਬੰਧਿਤ ਹੈ, ਲੇਕਿਨ ਪਤਾ ਕਿਸੇ ਨੂੰ ਕੁਛ ਨਹੀਂ ਸੀ ਵੀ ਕਦੋਂ ਕਿਲ੍ਹਾ ਆਨੰਦਗੜ੍ਹ ਸਾਹਿਬ ਸੰਤ ਬਾਬਾ ਲਾਭ ਸਿੰਘ ਦੇ ਚਰਨਾਂ ਵਿੱਚ ਗਏ। ਉਹਨਾਂ ਨੇ ਸਾਡੀ ਬੇਨਤੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹੁੰਚੇ ਹੋਏ ਹਾਂ ਜੀ ਅੱਜ ਪਿੰਡ ਘਨੌਲੀ, ਔਰ ਘਨੌਲੀ ਦੇ ਲਾਗੇ ਹੀ ਮਤਲਬ ਜਿਹੜਾ ਮੇਨ ਜੋ ਆਪਣਾ ਰੋਡ ਹੈ ਉਹਦੇ ਲਾਗੇ ਹੀ ਜਦੋਂ ਆਪਾਂ ਢੇਰੋਂ ਵਾਲੇ ਸਾਈਡ ਨੂੰ ਆਉਂਦੇ ਹਾਂ ਜਾਂ ਮਤਲਬ ਕਹਿਣ ਦਾ ਭਾਵ ਹਿਮਾਚਲ ਵੱਲ ਚੜ੍ਹਦੇ ਹਾਂ ਘਨੌਲੀ ਤੋਂ, ਤਾਂ ਉਹਦੇ ਨਾਲ ਹੀ ਦੋ ਤਿੰਨ ਕਿਲੋਮੀਟਰ ਤੇ ਤੁਹਾਨੂੰ ਜੇਕਰ ਆਪਾਂ ਹਿਮਾਚਲ ਵਾਲੀ ਸਾਈਡ ਜਾ ਰਹੇ ਹਾਂ ਤਾਂ ਆਪਣੇ ਸੱਜੇ ਹੱਥ ਗੁਰਦੁਆਰਾ ਸਾਹਿਬ ਨਜ਼ਰ ਆਉਂਦਾ ਥੋੜ੍ਹੀ ਦੂਰ ਤੇ। ਤੇ ਇਹ ਗੁਰਦੁਆਰਾ ਸਾਹਿਬ ਹੈਗਾ ਜੀ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ, ਜਿਹੜੀ ਕਿ ਮੈਂ ਪੰਜ ਸੱਤ ਵੀਡੀਓ ਪਿੱਛੇ ਇੱਕ ਪਹਿਲਾਂ ਵੀਡੀਓ ਪਾਈਆਂ ਹੋਈਆਂ ਸੀਗੀਆਂ, ਜੋ ਕੋਟਲਾ ਨਿਹੰਗ ਰਿਆਸਤ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਸੀਗਾ। ਉੱਥੇ ਹਵੇਲੀ ਸੀ ਪੁਰਾਤਨ ਤੇ ਉੱਥੇ ਗੁਰੂ ਮਹਾਰਾਜ ਠਹਿਰੇ ਸੀਗੇ ਤੇ ਬਾਕੀ ਪੰਜ ਗੁਰੂ ਸਾਹਿਬਾਂ ਦੀ ਹੋਰ ਚਰਨ ਛੋਹ ਪ੍ਰਾਪਤ ਹੈ ਉਹ ਧਰਤੀ। ਤੇ ਉਸ ਤੋਂ ਬਾਅਦ ਜਦੋਂ ਗੁਰੂ ਮਹਾਰਾਜ ਉਸ ਜਗ੍ਹਾ ਤੇ ਆਏ ਤੇ ਉਸ ਤੋਂ ਬਾਅਦ ਇਹ ਸਥਾਨ ਤੇ ਵੀ ਗੁਰੂ ਮਹਾਰਾਜ ਪੁੱਜੇ ਹੈ। ਤੇ ਪੂਰੀ ਜੋ ਇਤਿਹਾਸ ਦੀ ਜਾਣਕਾਰੀ ਹੈ ਉਹ ਮੈਂ ਤੁਹਾਨੂੰ ਹੁਣ ਚੱਲਦੀ ਵੀਡੀਓ 'ਚ ਦਵਾਂਗਾ। ਤੇ ਨਾਲ ਹੀ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਇਹ ਪੁਰਾਤਨ ਕਿਲ੍ਹਾ ਤੇ ਕੋਠੀ, ਜਿੱਥੇ ਕਿ ਤੁਹਾਨੂੰ ਸਬੂਤ ਇਹ ਆਪ ਦੱਸਦੀ ਹੈ, ਛੋਟੀ ਨਾਨਕਸ਼ਾਹੀ ਇੱਟ ਤੇ ਗਿਰੇ ਹੋਏ ਢੱਠੇ ਹੋਏ ਮਕਾਨ। ਤੇ ਇੱਕ ਇੱਥੇ ਇਤਿਹਾਸਕ ਪੁਰਾਣਾ ਖੂਹ ਵੀ ਹੈ, ਮਤਲਬ ਇਤਿਹਾਸਕ ਤਾਂ ਨਹੀਂ ਕਹਿ ਸਕਦੇ, ਲੇਕਿਨ ਜੇ ਗੁਰੂ ਮਹਾਰਾਜ ਦੇ ਚਰਨ ਪਏ ਹੈ ਤਾਂ ਹਰ ਇੱਕ ਚੀਜ਼ ਹੀ ਇਤਿਹਾਸਕ ਹੋ ਜਾਂਦੀ ਹੈ ਉਹ। ਤੇ ਆਜੋ ਕਰਦੇ ਹਾਂ ਵਿਚਾਰ ਤੇ ਦੱਸਦੇ ਹਾਂ ਇਹਦੇ ਬਾਰੇ, ਗੁਰਦੁਆਰਾ ਸਾਹਿਬ ਬਾਰੇ, ਤੇ ਬਾਕੀ ਕਰਦੇ ਹਾਂ ਅੱਗੇ ਗੱਲਬਾਤ। ਹਾਂਜੀ, ਇਹ ਹੈ ਗੁਰਦੁਆਰਾ ਸਾਹਿਬ ਬਾਹਰੋਂ ਤੇ ਪਹੁੰਚ ਚੁੱਕੇ ਹਾਂ ਅਸੀਂ। ਆਜੋ ਇੱਕ ਵਾਰ ਇਤਿਹਾਸ ਤੇ ਮਾਰੀਏ ਝਾਤੀ ਤੇ ਫਿਰ ਕਰਾਂਗੇ ਅੰਦਰ ਦਰਸ਼ਨ, ਫਿਰ ਅੱਗੇ ਕਰਦੇ ਹਾਂ ਵਿਚਾਰ ਤੇ ਦੱਸਦੇ ਹਾਂ ਇਤਿਹਾਸ ਦੇ ਬਾਰੇ ਸੰਪੂਰਨ ਜਿਹੜੀ ਜਾਣਕਾਰੀ ਹੈ, ਕਿਵੇਂ ਕਿਵੇਂ ਮਹਾਰਾਜ ਗੁਰੂ ਪਾਤਸ਼ਾਹ ਦੋ ਵਾਰ ਇਸ ਸਥਾਨ 'ਤੇ ਉਹਨਾਂ ਨੇ ਚਰਨ ਪਾਏ। ਇਹ ਸਾਹਮਣੇ ਇਤਿਹਾਸ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਬਾਕੀ ਮੈਂ ਤੁਹਾਨੂੰ ਪੂਰੀ ਜਾਣਕਾਰੀ ਚੱਲਦੀ ਵੀਡੀਓ ਦੇ ਵਿੱਚ ਦੇ ਦਊਂਗਾ। ਇਹ ਹੈ ਜੀ ਅੰਦਰ ਦਰਬਾਰ ਸਾਹਿਬ ਤੇ ਕਰੋ ਦਰਸ਼ਨ। ਆਓ ਫਿਰ ਅਸੀਂ ਇੱਕ ਵਾਰ ਝਾਤੀ ਮਾਰੀਏ। ਇਹ ਗੁਰਦੁਆਰੇ ਸਾਹਮਣੇ ਜੋ ਨਾਲ ਪੁਰਾਣਾ ਕਿਲ੍ਹਾ ਹੈ ਪੁਰਾਤਨ, ਤੇ ਉਹਦੇ ਬਾਰੇ, ਤੇ ਉਸ ਤੋਂ ਬਾਅਦ ਆਪਾਂ ਵਿਚਾਰ ਸੁਣਾਂਗੇ ਇੱਥੇ ਬਾਬਾ ਜੀ ਪ੍ਰਬੰਧਕ ਜਿਹੜੇ ਉਹਨਾਂ ਤੋਂ ਗੁਰਦੁਆਰਾ ਸਾਹਿਬ ਦੇ ਬਾਰੇ ਪੂਰੀ ਜਾਣਕਾਰੀ, ਕਿਵੇਂ ਕਿਵੇਂ ਗੁਰਦੁਆਰਾ ਸਾਹਿਬ ਦੀ ਜੋ ਹੋਂਦ ਹੈ ਉਹਨੂੰ ਲੱਭਿਆ ਗਿਆ ਤੇ ਫਿਰ ਇਹਦੀ ਉਸਾਰੀ ਹੋਈ ਹੈ। ਇਹ ਸਾਹਮਣੇ ਦੇਖ ਲਓ ਪੁਰਾਣੀ ਹਵੇਲੀ ਸਰਦਾਰਾਂ ਦੀ, ਕੌਣ ਸੀਗੇ ਉਹ, ਉਹ ਵੀ ਦੱਸਣਗੇ ਬਾਬਾ ਜੀ ਹੀ। ਤੇ ਤੁਸੀਂ ਫਿਲਹਾਲ ਇਹਦੇ ਉਹ ਦੇਖੋ ਕਿਵੇਂ ਇਹ ਉਸ ਸਮੇਂ ਦੇ ਜੋ ਟਾਈਮ ਨੂੰ ਜੋ ਦਰਸਾਉਂਦੀ ਹੋਈ ਇਹ ਹਵੇਲੀ ਕਿ ਇਹ ਪੁਰਾਤਨ ਜਗ੍ਹਾ ਹੈ ਤੇ ਇੱਥੇ ਮਹਾਰਾਜ ਦੇ ਮੁਬਾਰਕ ਚਰਨ ਦੋ ਵਾਰ ਪਏ ਹੈ। ਤੇ ਇਹਦੇ 'ਚ ਹੀ ਇੱਕ ਪੁਰਾਤਨ ਖੂਹ ਹੈ, ਉਹ ਵੀ ਮੈਂ ਤੁਹਾਨੂੰ ਦਿਖਾਉਂਦਾ। ਫਿਲਹਾਲ ਤਾਂ ਉਹ ਸੁੱਕ ਚੁੱਕਿਆ, ਲੇਕਿਨ ਇਹਨਾਂ ਨੇ ਫਿਲਹਾਲ ਉਹ ਪੂਰਿਆ ਨਹੀਂ, ਭਰਿਆ ਨਹੀਂ ਹੋਇਆ ਤੇ ਜਿਉਂ ਦਾ ਤਿਉਂ ਸਾਂਭਿਆ। ਇਹ ਸਾਹਮਣੇ ਦੇਖੋ ਨਾਨਕਸ਼ਾਹੀ ਇੱਟ ਤੇ ਸਾਹਮਣੇ ਢੱਠੇ ਹੋਏ ਹਵੇਲੀ ਦੇ ਦ੍ਰਿਸ਼, ਤੇ ਨਾਲ ਹੀ ਆਪਾਂ ਫਿਰ ਦਰਸ਼ਨ ਕਰਾਂਗੇ ਬਾਬਾ ਜੀ ਦੇ, ਜੋ ਕਿ ਬਹੁਤ ਹੀ ਉਹਨਾਂ ਨੇ ਪਿਆਰ ਸਤਿਕਾਰ ਨਾਲ ਸਾਨੂੰ ਇਹਦੇ ਇਤਿਹਾਸ ਦੇ ਬਾਰੇ ਦੱਸਿਆ। ਇਹ ਹੈ ਜੀ ਉਹ ਖੂਹ ਜਿਹਦੀ ਮੈਂ ਗੱਲ ਕਰ ਰਿਹਾ ਸੀਗਾ, ਫਿਲਹਾਲ ਤਾਂ ਸੁੱਕ ਚੁੱਕਿਆ। ਆ ਜਾਓ ਫਿਰ ਇਸ ਤੋਂ ਬਾਅਦ 'ਚ ਆਪਾਂ ਕਰਦੇ ਹਾਂ ਉਹ ਬਾਬਾ ਜੀ ਦੇ ਦਰਸ਼ਨ ਤੇ ਉਹਨਾਂ ਤੋਂ ਲੈਂਦੇ ਹਾਂ ਜਾਣਕਾਰੀ ਇਸ ਅਸਥਾਨ ਬਾਰੇ, ਕਿਵੇਂ ਇਹ ਪਵਿੱਤਰ ਸਥਾਨ ਹੋਂਦ ਵਿੱਚ ਆਇਆ ਤੇ ਗੁਰਦੁਆਰਾ ਸਾਹਿਬ ਦੀ ਉਸਾਰੀ ਹੋਈ ਤੇ ਇਹ ਜਗ੍ਹਾ ਜਿਹੜੀ ਹੈ ਇਹ ਕਿਹਨਾਂ ਦੇ ਕੋਲ ਸੀਗੀ ਤੇ ਹੁਣ ਕਿੱਥੇ ਹੈ, ਇਹ ਇਸ ਬਾਰੇ ਅਸੀਂ ਪੂਰੀ ਜਾਣਕਾਰੀ ਬਾਬਾ ਜੀ ਤੋਂ ਲੈਂਦੇ ਹਾਂ। ਬਹੁਤ ਹੀ ਮਤਲਬ ਪਰਮਾਤਮਾ ਨਾਲ ਜੁੜੀ ਹੋਈ ਰੂਹ ਬਾਬਾ ਜੀ ਸਾਡੇ। ਤੇ ਆਓ ਅਸੀਂ ਕਰਦੇ ਹਾਂ ਉਹਨਾਂ ਦੇ ਦਰਸ਼ਨ ਤੇ ਲੈਂਦੇ ਹਾਂ ਪੂਰੀ ਜਾਣਕਾਰੀ। ਆਓ ਚਲੀਏ। ਹਾਂਜੀ।
ਇਹ ਗੁਰਦੁਆਰਾ ਸਾਹਿਬ ਜਿਹੜੇ ਹੈ, ਸਾਰੇ ਲੋਕ ਕਹਿੰਦੇ ਸੀ ਵੀ ਦਸਵੇਂ ਪਾਤਸ਼ਾਹ ਨਾਲ ਸੰਬੰਧਿਤ ਹੈ, ਲੇਕਿਨ ਪਤਾ ਕਿਸੇ ਨੂੰ ਕੁਛ ਨਹੀਂ ਸੀ ਵੀ ਕਦੋਂ ਦਸਵੇਂ ਪਾਤਸ਼ਾਹ ਨੇ ਚਰਨ ਪਾਏ ਇੱਥੇ। ਲੇਕਿਨ ਇਹਦੀ ਖੋਜ ਜਦੋਂ ਪਤਾ ਲੱਗਿਆ ਉੱਨੀ ਸੌ ਚੁਰਾਸੀ ਦੇ ਵਿੱਚ ਕੁਛ ਕੁਦਰਤੀ ਕੌਤਕ ਹੋਇਆ ਕਿ ਮੈਨੂੰ ਤੜਕੇ ਉੱਠ ਕੇ ਮੈਂ ਥੱਲੇ ਬਚਨ ਸਿੰਘ ਸੈਕਟਰੀ ਹੁੰਦੀ ਸੀ ਸੈਣੀ, ਉਹਨਾਂ ਦੇ ਨਾਲ ਬੇਨਤੀ ਕਰੀ ਵੀ ਆਪਣਾ ਦਰਬਾਰ ਜਿਹੜਾ ਹੈ ਬਹੁਤ ਛੋਟਾ ਜਿਹਾ, ਵੀ ਇਹਦੀ ਉਸਾਰੀ ਕਰਕੇ ਲੋਕਾਂ ਦੀ ਤਰ੍ਹਾਂ ਬਣਾਓ। ਉਹਨਾਂ ਨੇ ਕਿਹਾ ਬੇਟਾ ਮੇਰੇ ਕੋਲ ਦਸ ਹਜ਼ਾਰ ਰੁਪਇਆ ਪਿਆ, ਉਸ ਜ਼ਮਾਨੇ ਦਾ ਦਸ ਹਜ਼ਾਰ ਵੀ ਬਹੁਤ ਹੁੰਦਾ ਸੀ, ਵੀ ਕੋਈ ਸੇਵਾ ਕਰਨ ਵਾਲਾ ਨਹੀਂ ਮੰਨਦਾ। ਚਲੋ ਅਸੀਂ ਲੋਕਾਂ ਨਾਲ ਸੰਪਰਕ ਕਰਕੇ, ਲੋਕ ਇਕੱਠੇ ਕਰਕੇ ਕਿਲ੍ਹਾ ਆਨੰਦਗੜ੍ਹ ਸਾਹਿਬ ਸੰਤ ਬਾਬਾ ਲਾਭ ਸਿੰਘ ਦੇ ਚਰਨਾਂ ਵਿੱਚ ਗਏ। ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕਰ ਲਈ ਤੇ ਉਹਨਾਂ ਨੇ ਕਿਹਾ ਵੀ ਹਾਂ ਤੁਹਾਡੇ ਪਿੰਡ ਆਵਾਂਗੇ, ਤੁਸੀਂ ਸਾਨੂੰ ਇਹਦੇ ਬਾਰੇ ਸਾਰੀ ਜਾਣਕਾਰੀ ਦਿਓ ਵੀ ਕਿਹੜੀ ਪਾਤਸ਼ਾਹੀ ਕਦੋਂ ਆਈ ਸੀ। ਅਸੀਂ ਉਹਨਾਂ ਨੂੰ ਬੇ- ਬੇਨਤੀ ਕਰਕੇ ਦੱਸਿਆ ਵੀ ਪਹਿਲਾ ਜੰਗ ਜਦੋਂ ਭੰਗਾਣੀ ਦਾ ਮਹਾਰਾਜ ਨੇ ਫਤਿਹ ਕੀਤਾ, ਉਸ ਤੋਂ ਵਾਪਸੀ ਸਭਾ ਅਨੰਦਪੁਰ ਸਾਹਿਬ ਜਾਣ ਵਾਸਤੇ ਇੱਕ ਰਾਤ ਕਿਲ੍ਹਾ ਇੱਥੇ ਕਿਲ੍ਹਾ ਘਨੌਲਾ ਨਾਂ ਤੇ ਵੱਜਦਾ ਸੀ ਇਹ। ਪਹਿਲਾਂ ਇਹਦਾ ਨਾਂ ਕੋਈ ਇਤਿਹਾਸਕ ਵਗੈਰਾ ਨਹੀਂ ਸੀਗਾ, ਇਹ ਗੁਰਦੁਆਰਾ ਕਿਲ੍ਹਾ ਘਨੌਲਾ ਹੀ ਸੀ ਸ਼ੁਰੂ 'ਚ। ਤੇ ਇੱਥੇ ਉਸ ਸਰਦਾਰ ਅਮਰੋਧ ਸਿੰਘ ਨੇ ਇੱਕ ਸੌ ਚੌਵੀ ਕਨਾਲ ਪੰਜ ਮਰਲੇ ਜ਼ਮੀਨ ਕਿਲ੍ਹਾ ਘਨੌਲਾ ਦੇ ਨਾਂ ਤੇ ਦਾਨ ਕੀਤੀ ਹੈ, ਵਾ ਕਰਿਆ ਵਾ ਉਹਨੇ ਦਿੱਤੀ। ਉਹਦਾ ਇੱਕ ਮੈਨੇਜਰ ਪੂਰਨ ਸਿੰਘ ਹੁੰਦਾ ਸੀ ਬੇਲੇ ਦਾ, ਉਹ ਇਹਦੀ ਸੇਵਾ ਸੰਭਾਲ ਕਰਿਆ ਕਰਦਾ ਸੀ। ਚਲੋ ਮੈਂ ਹੁਣ ਥੋੜ੍ਹਾ ਸ਼ਾਰਟਲੀ ਦੱਸਦਾ ਵੀ ਉੱਨੀ ਸੌ ਚੁਰਾਸੀ ਦੀ ਜਦੋਂ ਆਪਾਂ ਲੋਕਾਂ ਨਾਲ ਰਹਿ ਕਰਕੇ ਬਾਬਾ ਜੀ ਦੀ ਸ਼ਰਨ 'ਚ ਗਏ ਤੇ ਉਹਨਾਂ ਨੇ ਸੇਵਾ ਪ੍ਰਵਾਨ ਕਰ ਲਈ। ਅਸੀਂ ਫਿਰ ਇਹਦੀ ਖੋਜ ਕਰਕੇ ਭਾਈ ਸੰਤੋਖ ਸਿੰਘ ਦੇ ਲਿਖੇ ਹੋਏ ਜਿਹੜਾ ਸੂਰਜ ਪ੍ਰਕਾਸ਼ ਦੇ ਵਿੱਚੋਂ ਸਾਨੂੰ ਹਵਾਲਾ ਮਿਲਿਆ ਵੀ ਪਾਤਸ਼ਾਹੀ ਦਸਵੀਂ ਜਿਹੜੀ ਹੈ ਬਾਈ ਅੱਸੂ ਦੀ ਰਾਤ ਇਹ ਨਗਰ ਘਨੌਲਾ, ਰਾਮ ਘਨੌਲਾ ਕਰਕੇ ਵੱਜਦਾ ਇਹਦਾ ਨਾਮ ਕਾਗਜ਼ਾਂ 'ਚ, ਵੀ ਉਹ ਰਾਤ ਉਹਨਾਂ ਨੇ ਇੱਥੇ ਗੁਜ਼ਾਰੀ। ਲੇਕਿਨ ਪਿੰਡ ਵਾਲੇ ਐਡੇ ਬਦਨਸੀਬ ਸੀ ਕਿ ਉਹਨਾਂ ਦੀ ਆ ਕੇ ਉਹਨਾਂ ਤੋਂ ਲਾਹਾ ਨਹੀਂ ਕੱਢ ਸਕੇ, ਨਾ ਮਹਾਰਾਜ ਦੇ ਦਰਸ਼ਨ ਕਰ ਸਕੇ। ਉਹਨਾਂ ਨੇ ਰਾਤ ਗੁਜ਼ਾਰੀ ਤੇ ਅੱਗੇ ਚਲੇ ਗਏ। ਉਸ ਤੋਂ ਦੂਜੀ ਵਾਰ ਉਹਨਾਂ ਨੇ ਜਦੋਂ ਚਾਰ ਪੰਜ ਛੇ ਪੋਹ ਦੀ ਕਿਲ੍ਹਾ ਆਨੰਦਗੜ੍ਹ ਸਾਹਿਬ ਛੱਡਿਆ, ਇੱਥੇ ਬੜਾ ਜ਼ਬਰ ਜ਼ਬਰਦਸਤ ਜਾਂ ਮਤਲਬ ਅਹ, ਜੰਗ ਹੋਇਆ, ਪਰਿਵਾਰ ਵਿਛੋੜਾ। ਸਰਸਾ ਨਦੀ ਚੜ੍ਹਨ ਕਰਕੇ ਪਰਿਵਾਰ ਜਿਹੜਾ ਕਿਰ ਹੋ ਗਿਆ ਤੇ ਉਹਦੇ ਨਾਲ ਫਿਰ ਚਾਲੀ ਸਿੰਘ ਤੇ ਮਹਾਰਾਜ ਭੱਠਾ ਸਾਹਿਬ ਗੁਰਦੁਆਰੇ 'ਚ, ਜਿੱਥੇ ਹੁਣ ਗੁਰਦੁਆਰਾ ਸਾਹਿਬ ਬਣਿਆ, ਉਹ ਉੱਥੇ ਚਲੇ ਗਏ। ਮਾਤਾ ਗੁਜਰੀ, ਛੋਟੇ ਸਾਹਿਬਜ਼ਾਦੇ ਇਹ ਸਰਸਾ ਨਦੀ ਦੇ ਕਿਨਾਰੇ ਕਿਨਾਰੇ ਸਤਲੁਜ ਵੱਲ ਨੂੰ ਚੱਲ ਪਏ ਤੇ ਅੱਗੇ ਜਾ ਕੇ ਇੱਕ ਸਤਲੁਜ ਦੇ ਕਿਨਾਰੇ ਇੱਕ ਮਲਾਹ ਦੀ ਝੁੱਗੀ ਸੀਗੀ, ਉੱਥੇ ਇਹਨਾਂ ਨੇ ਰਾਤ ਗੁਜ਼ਾਰੀ। ਉੱਥੇ ਵੀ ਹੁਣ ਗੁਰਦੁਆਰਾ ਜਿਹੜਾ ਕੁਮਾ ਮਾਸਕੀ ਦੇ ਨਾਂ ਤੇ ਬਣ ਗਿਆ। ਹੁਣ ਰਹਿ ਗਈ ਗੱਲ ਘਨੌਲੇ ਦੀ। ਇੱਥੇ ਅਸੀਂ ਤਿੰਨ ਪਿੰਡਾਂ ਦੀ ਪੰਚਾਇਤ ਇਕੱਠੀ ਕਰੀ, ਉਹਨਾਂ ਤੇ ਬਕਾਇਦਾ ਮਤਾ ਪਵਾਇਆ ਵੀ ਭਾਈ ਅਸੀਂ ਇਹ ਜਿਹੜੀ ਸੇਵਾ ਲਵਾਉਣੀ ਹੈ ਬਾਬਾ ਲਾਭ ਸਿੰਘ ਤੋਂ, ਇੱਕ ਤਾਂ ਅਸੀਂ ਇਤਿਹਾਸ ਲੱਭ ਕੇ ਦੇਣਾ ਵੀ ਪਾਤਸ਼ਾਹ ਕਿਹੜੀ ਪਾਤਸ਼ਾਹੀ ਇੱਥੇ ਆਈ ਔਰ ਕਦੋਂ ਆਈ। ਉਹ ਅਸੀਂ ਉਹਨਾਂ ਨੂੰ ਦੱਸੀ ਬਾਈ ਅੱਸੂ ਪੰਜ ਛੇ ਪੋਹ ਜਿਹੜਾ ਆਹੂ ਪੋਹ ਆਉਣਾ, ਤੇ ਉਸ ਦੇ ਵਿੱਚ ਉਹਨਾਂ ਨੇ ਇੱਥੇ ਮਤਲਬ ਰਾਤਾਂ ਗੁਜ਼ਾਰੀਆਂ, ਬਾਈ ਅੱਸੂ ਨੂੰ ਤੇ ਪੰਜ ਛੇ ਪੋਹ ਦੀ ਰਾਤ ਵੀ ਉਹ ਛੋਟੇ ਸਾਹਿਬਜ਼ਾਦਿਆਂ ਦੀ ਤਲਾਸ਼ ਵਿੱਚ ਮਹਾਰਾਜ ਨੇ ਇੱਥੇ ਰਾਤ ਫਿਰ ਗੁਜ਼ਾਰੀ। ਇਸ ਤਰ੍ਹਾਂ ਉਹਨਾਂ ਨੇ ਦੋ ਦਫਾ ਮੁਬਾਰਕ ਚਰਨ ਇਸ ਨਗਰ 'ਚ ਪਏ। ਫਿਰ ਇਹ ਜਿਹੜੇ ਸਰਦਾਰ ਸੀ, ਮੈਨੇਜਰ ਸੀਗੇ ਰਾਮਦਾਸ ਵਗੈਰਾ, ਉਹ ਹਿੰਦੂ ਮਾਈਂਡਡ ਸੀਗੇ, ਉਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਕੋਈ ਤਾਲੁਕ ਨਹੀਂ ਦਾ, ਕਿਉਂਕਿ ਉਹ ਪ੍ਰਾਪਰਟੀ ਦੇ ਇੰਚਾਰਜ ਬਣਾਏ ਵੇ ਤੇ ਉਹ ਨਹੀਂ ਸੀ ਚਾਹੁੰਦੇ ਵੀ ਇਹ ਪ੍ਰਾਪਰਟੀ ਦੀ ਜਿਹੜੀ ਆਮਦਨ ਹੈ ਗੁਰੂ ਘਰ ਨਾਲ ਜੁੜ ਜਾਵੇ ਜਾਂ ਕਿਧਰੇ ਚਲੇ ਜਾਵੇ, ਕੋਈ ਸਾਡੇ ਕੰਟਰੋਲ 'ਚ ਰਹੇ। ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਮਨਾ ਕੇ ਕਿਸੇ ਤਰੀਕੇ ਨਾਲ ਵੀ ਪੰਚਾਇਤਾਂ ਨੇ ਮਤਾ ਪਾ ਕੇ ਸੇਵਾ ਆਰੰਭ ਕਰਾਤੀ। ਸੇਵਾ ਸਾਡੀ ਉੱਨੀ ਸੌ ਚੁਰਾਸੀ, ਸੋਲਾਂ ਅੱਠ ਉੱਨੀ ਸੌ ਅਠਾਸੀ ਨੂੰ ਆਰੰਭ ਹੋਈ ਤੇ ਉੱਨੀ ਸੌ ਛਿਆਨਵੇਂ ਦੇ ਵਿੱਚ ਕੁਝ ਬੰਦਿਆਂ ਦੀ ਬੇਵਕੂਫੀ ਸਮਝ ਲਓ ਜਾਂ ਮਾੜੀ ਕਿਸਮਤ ਸਮਝ ਲਓ, ਉਹਨਾਂ ਦੇ ਬਾਬਾ ਜੀ ਨਾਲ ਦੁਰਵਿਵਹਾਰ ਕਰਕੇ ਕੁਝ ਭੱਦੇ ਲਫ਼ਜ਼ ਬੋਲ ਦਿੱਤੇ ਉਹਨਾਂ ਨੇ ਤੇ ਬਾਬਾ ਜੀ ਸੇਵਾ ਛੱਡ ਗਏ, ਸੰਤ ਬਾਬਾ ਲਾਭ ਸਿੰਘ। ਫਿਰ ਉਹ ਮੁੜ ਕੇ ਨਹੀਂ ਤਿੰਨ ਚਾਰ ਸਾਲ ਇੱਥੇ ਆਏ। ਉਸ ਤੋਂ ਬਾਅਦ ਫਿਰ ਇਹ ਜੋ ਕੁਝ ਵੀ ਹੋਇਆ ਤਾਂ ਪਰਮਾਤਮਾ ਜਾਣਦਾ, ਵੀ ਮੈਂ ਕੁਛ ਇਹ ਗੱਲਾਂ ਨਹੀਂ ਕਹਿਣੀ ਚਾਹੁੰਦਾ ਕਿਉਂਕਿ ਬਹੁਤ ਗਲਤ ਤਰੀਕੇ ਇੱਥੇ ਹੋਏ। ਉਸ ਤੋਂ ਬਾਅਦ ਚਲੋ ਜੀ ਇਹ ਫਿਰ ਝਗੜਾ ਪੈ ਗਿਆ, ਮੁਕੱਦਮਾ ਪੈ ਗਿਆ ਦੋ ਹਜ਼ਾਰ ਵਿੱਚ। ਦੋ ਹਜ਼ਾਰ ਵੀ ਝਗੜਾ ਪਾਇਆ ਅਸੀਂ ਤਾਂ ਮੈਂ ਐਜ਼ ਏ ਚੇਅਰਮੈਨ ਤਾਂ ਇੱਥੇ ਰਜਿਸਟਰਡ ਕਮੇਟੀ ਤਿੰਨ ਸੌ ਚੁਰੰਜਾ ਬਣੀ, ਭੁਪਿੰਦਰ ਸਿੰਘ ਪ੍ਰਧਾਨ ਦਾ, ਅਮਰ ਸਿੰਘ ਕੈਸ਼ੀਅਰ ਦਾ, ਹੋਰ ਵੀ ਇੱਥੇ ਜਿਹੜੇ ਦਸ ਗਿਆਰਾਂ ਬਾਰਾਂ ਬੰਦੇ ਸੀਗੇ ਉਹਨਾਂ ਨੂੰ ਦਰਜਾ ਬਦਰਜਾ ਅਹੁਦਾ ਦਿੱਤੇ ਹੋਏ ਸੀਗੇ। ਅਸੀਂ ਜਿਹੜਾ ਕੇਸ ਲੜਿਆ ਉਹ ਕੇਸ ਮੇਰੇ ਨਾਂ ਤੇ ਪਿਆ ਸੀਗਾ, ਰਾਮ ਸਿੰਘ ਸਾਨਾ ਫੀਸ਼ਰ ਸਿੰਘ ਚੇਅਰਮੈਨ ਦੇ ਤੌਰ ਤੇ ਕੇਸ ਪਿਆ ਦੋ ਹਜ਼ਾਰ 'ਚ। ਲੇਕਿਨ ਅਸੀਂ ਉਹ ਕੇਸ ਜਿਹੜਾ ਹੈ ਮਾਲ ਦੇ ਰਿਕਾਰਡ ਦੇ ਮੁਤਾਬਕ ਜ਼ਮੀਨ ਜਿਹੜੀ ਦਾਨ ਹੋਈ ਵੀ ਸੀ ਉਹ ਕੇਸ ਅਸੀਂ ਹਾਰਦੇ ਹੀ ਚਲੇ ਗਏ। ਤੇ ਉੱਨੀ ਸੌ ਅਠਾਸੀ ਤੋਂ ਲੈ ਕੇ ਉੱਨੀ ਸੌ ਛਿਆਨਵੇਂ ਤੱਕ ਬਾਬਾ ਜੀ ਨੇ ਸੇਵਾ ਕਰੀ, ਛਿਆਨਵੇਂ ਤੋਂ ਬਾਅਦ ਬਾਬਾ ਜੀ ਛੱਡ ਗਏ। ਦੋ ਹਜ਼ਾਰ ਅੱਠ ਤੱਕ ਅਸੀਂ ਕੇਸ ਲੜਦੇ ਰਹੇ ਤੇ ਦੋ ਹਜ਼ਾਰ ਅੱਠ ਵਿੱਚ ਕੁਛ ਇੱਥੇ ਮੈਨੂੰ ਦਰਬਾਰ ਦੇ ਵਿੱਚ ਕੁਛ ਘਾਟ ਮਹਿਸੂਸ ਹੋਈ, ਆਪਸ ਵਿੱਚ ਹੀ ਮਤਭੇਦ ਹੋਏ, ਕਿਉਂਕਿ ਹੁਣ ਵਰਣਨ ਕਰਨਾ ਸਾਡੀ ਮਤਲਬ ਚੰਗੀ ਗੱਲ ਨਹੀਂ ਹੈ, ਗੁਰਸਿੱਖੀ ਵਿੱਚ ਨੁਕਸਾਨਦੇਹ ਹੁੰਦੀ ਹੈ। ਮੈਂ ਕੁਛ ਵੀ ਇਹਦੇ ਬਾਰੇ ਨਹੀਂ ਕਹਿਣਾ ਚਾਹੁੰਦਾ, ਪਰ ਇਹੀ ਕਹੂੰਗਾ ਵੀ ਸਾਡੇ ਨਗਰ ਦੀ ਮਾੜੀ ਕਿਸਮਤ ਸੀਗੀ। ਤੇ ਉਹ ਫਿਰ ਕੇਸ ਜੀ ਦੋ ਹਜ਼ਾਰ ਅੱਠ ਤੋਂ ਬਾਅਦ ਲੜਦੇ ਲੜਦੇ ਚੰਡੀਗੜ੍ਹ ਚਲੇ ਗਿਆ, ਲੋਅਰ ਕੋਰਟ ਆ ਰਹੇ, ਸੈਸ਼ਨ ਕੋਰਟ ਆ ਰਹੇ, ਹਾਈ ਕੋਰਟ ਰਿਵੀਜ਼ਨ ਖਾਰਜ ਹੋ ਗਈ, ਉਹਦੇ ਬਾਅਦ ਮੁੜ ਕੇ ਖਤਮ ਹੋ ਗਈ। ਉਸੇ ਬਾਅਦ ਫਿਰ ਇਹਨਾਂ ਨੇ ਲੋਕਾਂ ਨੇ ਕੋਸ਼ਿਸ਼ ਕਰਕੇ ਮੁੰਡਿਆਂ ਨੇ ਵੀ ਬਾਬਾ ਜੀ ਤੁਸੀਂ ਵਿੱਚ ਆਓ, ਵੀ ਇਹ ਗੁਰੂ ਘਰ ਦੀ ਸੇਵਾ ਫਿਰ ਚਲਾਓ। ਫਿਰ ਮੈਂ ਇਹਨਾਂ ਦਾ ਜਿਹੜਾ ਹੈ ਜੀ ਕੋਰਟ ਕੇਸ ਦਾ ਜਿਹੜਾ ਪੰਚਾਇਤ ਨੂੰ ਨਾਲ ਲੈ ਕੇ ਇਹਨਾਂ ਦਾ ਫੈਸਲਾ ਕਰਵਾਤਾ। ਕੋਰਟ ਦੇ ਕੇਸ ਨੂੰ ਇਹਨਾਂ ਨੇ ਮੰਨ ਕੇ ਇੱਕ ਜੁਆਇੰਟ ਕਮੇਟੀ ਬਣਾਤੀ ਦੋ ਪਿੰਡਾਂ ਦੀ। ਉਹ ਕਮੇਟੀ ਆ ਪਿੰਡ ਸੈਣੀ ਮਾਜਰਾ ਜੱਟਪਤੀ, ਜਿਹੜਾ ਕਿ ਘਨੌਲੇ ਦਾ ਹੀ ਹਿੱਸਾ ਹੈ। ਹੁਣ ਇਹਦੀਆਂ ਬੇਸ਼ੱਕ ਹੱਦ ਬਸਤਾਂ ਦੋ ਬਣ ਗਈਆਂ ਪੰਚਾਇਤਾਂ ਕਰਕੇ, ਲੇਕਿਨ ਇਹਨਾਂ ਪੰਜਾਂ ਪਿੰਡਾਂ ਵਾਸਤੇ ਇੱਕੋ ਹੀ ਗੁਰਦੁਆਰਾ ਸਾਹਿਬ ਇਤਿਹਾਸਕ ਹੈ। ਇਹ ਪਿੰਡ ਸੈਣੀ ਮਾਜਰਾ, ਪਿੰਡ ਬਿੱਕੋਂ, ਪਿੰਡ ਇੰਦਰਪੁਰਾ ਤੇ ਪਿੰਡ ਜੱਟਪਤੀ ਸੈਣੀ ਮਾਜਰਾ ਔਰ ਘਨੌਲਾ।
ਜੇ ਹੋਰ ਕਹੋ ਤਾਂ ਜਿਹੜਾ ਮਕੌੜੀ, ਛੋਟੀ ਮਕੌੜੀ, ਇਹਨਾਂ ਨੂੰ ਵੀ ਇਹੀ ਲੱਗਦਾ।
ਹੂੰ।
ਸੋ ਇਹ ਫਿਰ ਸਾਨੂੰ ਕੋਰਟ ਦੀ ਵਜ੍ਹਾ ਤੇ ਅਸੀਂ ਜਿਹੜੇ ਕੇਸ ਹਾਰਦੇ ਰਹੇ, ਉਹਦਾ ਅਖੀਰ ਨੂੰ ਫੈਸਲਾ ਪੰਚਾਇਤ ਨੇ ਵੀ ਕੋਰਟ ਤੋਂ ਵੀ ਜਿਹੜੀ ਆਈ ਹੈ, ਉਹ ਮਤਲਬ ਆਰਡਰ ਆਏ ਹੈ, ਉਹ ਬਾਨਵੇਂ ਧਾਰਾ ਦੇ ਥੱਲੇ ਕੋਰਟ ਦਾ ਫੈਸਲਾ ਹੋਇਆ ਵੀ ਕਮੇਟੀ ਦੋਹਾਂ ਪਿੰਡਾਂ ਦੀ ਜੁਆਇੰਟ ਹੋਊਗੀ ਔਰ ਇਹਦੀ ਜ਼ਮੀਨ ਦਾ ਜੋ ਇਹਦੇ ਨਾਲ ਜੁੜੀ ਵੀ ਹੈ, ਉਹ ਇਹਦਾ ਪ੍ਰਬੰਧ ਰਲ ਕੇ ਕਰੋਗੇ।
ਹੂੰ। ਹੂੰ। ਹੂੰ।
ਉਹਦੀ ਜੋ ਆਮਦਨ ਹੋਊਗੀ ਗੁਰਦੁਆਰਾ ਸਾਹਿਬ ਤੇ ਲੱਗੂਗੀ, ਉਹਦਾ ਨਿੱਜੀ ਕੋਈ ਮਾਲਕ ਨਹੀਂ ਹੋਊਗਾ। ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ, ਗੁਰਦੁਆਰਾ ਸਾਹਿਬ ਉਸ ਪ੍ਰਾਪਰਟੀ ਦਾ ਮਾਲਕ ਰਹੂਗਾ, ਪ੍ਰਬੰਧਕ ਆਪਣੀ ਸੇਵਾ ਕਰਦੇ ਰਹਿਣਗੇ। ਤੇ ਹੁਣ ਉਹ ਸੇਵਾ ਇਹ ਚੱਲਦੀ ਹੈ, ਜਿਹੜੀ ਕਮੇਟੀ ਤਿੰਨ ਸੌ ਚੁਰੰਜਾ ਬਣੀ ਸੀਗੀ, ਉਹ ਕਮੇਟੀ ਸਾਡੀ, ਮੈਂ ਵੀ ਉਹਦੇ ਵਿੱਚ ਸੀਗਾ ਚੇਅਰਮੈਨ, ਉਹ ਹਾਰ ਗਈ।
ਹੂੰ। ਹੂੰ।
ਅੱਜ ਕੱਲ੍ਹ ਤਾਂ ਮੈਂ ਨਾ ਕਿਸੇ ਮੈਂਬਰਸ਼ਿਪ ਵਿੱਚ ਹੈ।
ਹਾਂਜੀ।
ਹੁਣ ਦੋ ਪਿੰਡਾਂ ਦੀ ਇੱਕ ਕਮੇਟੀ ਬਣੀ ਹੋਈ ਹੈ, ਜਿਹਦਾ ਪ੍ਰਧਾਨ ਹੈ ਜੱਟਾਂ ਦਾ ਮੁੰਡਾ ਗੁਰਦਿਆਲ ਸਿੰਘ ਹੈ, ਸਰਜੀਤ ਸਿੰਘ ਕੈਸ਼ੀਅਰ ਹੈ ਤੇ ਸਰਜੀਤ ਸਿੰਘ ਇੱਕ ਜਨਰਲ ਸਕੱਤਰ ਹੈ।
ਅੱਛਾ ਜੀ।
ਤੇ ਛੇ ਬੰਦੇ ਉੱਪਰਲੇ ਪਿੰਡ ਦੇ ਪਾਏ ਵੇ, ਪੰਜ ਬੰਦੇ ਥੱਲੇ ਦੇ ਪਿੰਡ ਦੇ ਪਾਏ ਵੇ। ਉਹ ਗਿਆਰਾਂ ਬੰਦੇ ਇਹਦੀ ਮਿਹਨਤ ਕਰ ਰਹੇ ਆ। ਆਹ ਦੀਵਾਨ ਹਾਲ ਬਣ ਗਿਆ ਤੇਤੀ ਲੱਖ ਰੁਪਏ ਦਾ, ਕੁਝ ਸੰਗਤ ਦੀ ਪੈਸਾ, ਕੁਝ ਲੋਕਾਂ ਨੇ ਦਿੱਤਾ, ਕੁਝ ਸਾਡੀ ਜ਼ਮੀਨ ਦੀ ਆਮਦਨ ਸੀਗੀ ਉਹਦੇ ਨਾਲ।
ਹੂੰ।
ਹੁਣ ਮੈਂ ਇਹਨਾਂ ਨੂੰ ਇੱਕੋ ਬੇਨਤੀ ਕਰਦਾ ਹੁੰਦਾ ਵੀ ਥੋੜ੍ਹਾ ਜਿਹਾ ਚਿਰ ਟਿਕੇ ਰਹੋ, ਵੀ ਜਿਹੜਾ ਕਿਲ੍ਹਾ ਸਰਦਾਰ ਦਾ ਸੀਗਾ ਉਹ ਕਿਲ੍ਹਾ ਹੁਣ ਗੁਰੂ ਘਰ ਨਾਲ ਜੁੜ ਗਿਆ, ਵੀ ਦੋ ਚਾਰ ਸਾਲ ਵੇਟ ਕਰੋ।
ਹੂੰ।
ਸਰਦਾਰ ਨੇ ਕਿਹੜਾ, ਉਹਦੀ ਨੱਬੇ ਪਚਾਨਵੇਂ ਸਾਲ ਦੀ ਉਮਰ ਹੋ ਗਈ, ਵੀ ਉਹਨਾਂ ਨੇ ਕਿਹੜਾ ਦੇਖਣਾ ਨਾ, ਵੀ ਥੋੜ੍ਹਾ ਜਿਹਾ ਹੋਰ ਸਬਰ ਕਰੋ, ਵੀ ਇਹ ਵੀ ਇਹਦੇ ਨਾਲ ਹੀ ਜੁੜ ਜਾਣਾ, ਆਪੇ ਗੁਰੂ ਸਾਹਿਬ ਨੇ ਆਪਣਾ ਕੰਮ ਕਰਾ ਲੈਣਾ, ਵੀ ਝਗੜੇ ਨਾ ਕਰੋ।
ਹੂੰ।
ਸੋ ਇਹ ਥੋੜ੍ਹੇ ਜਿਹੇ ਮਤਭੇਦ ਜੇ ਕਰੀ ਜਾਂਦੇ ਆ, ਉਹ ਮੈਨੂੰ ਤਾਂ ਘਰ ਚੰਗੇ ਨਹੀਂ ਲੱਗਦੇ। ਮੈਂ ਤਾਂ ਆਪਣੀ ਸੇਵਾ ਤੇ ਇਸ ਲਈ ਇੱਥੇ ਆ ਜਾਂਦਾ ਤੇ ਇਹਨਾਂ ਮਿਸਤਰੀਆਂ ਨੂੰ ਲਾ ਲੂ ਕੇ ਜਿਹੜਾ ਸੰਗਤ ਦੀ ਮਾਇਆ ਹੁੰਦੀ ਹੈ ਉਹ ਇਹਨਾਂ ਦੀ ਭਲੇ ਵਾਸਤੇ ਸ਼ੁਰੂ ਕਰਦਾ ਹੈ। ਇਹ ਹੁਣ ਦਸ ਬਾਰਾਂ ਲੱਖ ਦਾ ਜਿਹੜਾ ਕਿਲ੍ਹਾ ਆਪਾਂ ਨੇ ਲਿਆ, ਤੇ ਉਹ ਜਿਹੜੀ ਉਹਦੀ ਨੂੰਹ ਹੈ ਸਰਦਾਰ, ਇਹ ਮੁੱਲ ਉਹਨਾਂ ਨੇ ਦਾਨ ਕਰਿਆ, ਉਹਨਾਂ ਨੇ ਦਾਨ ਕਰਿਆ ਬਾਰਾਂ ਲੱਖ ਰੁਪਇਆ।
ਹੂੰ। ਇਹ ਮੁੱਲ ਲਿਆ ਤੁਸੀਂ ਇਹ?
ਇਹਦੀ ਜਿਹੜੀ ਨੂੰਹ ਹੈ ਨਾ, ਉਹਦੇ ਕੋਲ ਪਿਆ ਉਹ ਜ਼ਮੀਨ ਦਾ ਪੈਸਾ।
ਹੂੰ। ਅੱਛਾ। ਠੀਕ।
ਤੇ ਬਾਕੀ ਜਿਹੜਾ ਇਹਦਾ ਸੌਦਾ ਇਹ ਵਕੀਲਾਂ ਨੇ, ਜਿਹੜੇ ਉਹਨਾਂ ਦੇ ਵਕੀਲ ਹੈ ਨਾ, ਉਹਨਾਂ ਨੇ ਸਰਦਾਰ ਸਾਹਿਬ ਤੋਂ ਗਿਫਟ ਡੀਡ ਬਣਵਾ ਦਿੱਤੀ, ਹੇਵਾਨਾਮਾ ਤੇ ਗੁਰੂ ਘਰ ਦੇ ਨਾਲ।
ਹੂੰ। ਅੱਛਾ।
ਪਰ ਇਹ ਜੁੜਿਆ ਵਾ ਗੁਰਦੁਆਰਾ ਕਿਲ੍ਹਾ ਘਨੌਲਾ ਕਰਕੇ। ਹਜੇ ਪਾਤਸ਼ਾਹੀ ਦਸਵੀਂ ਉਹ ਝਗੜਿਆਂ ਕਰਕੇ, ਹਾਰਨੇ ਕਰਕੇ ਨਹੀਂ ਆ ਰਹੀ। ਸੋ ਮੈਂ ਉਹ ਸਰਦਾਰ ਜੋਗਿੰਦਰ ਸਿੰਘ ਹੈੱਡ ਗ੍ਰੰਥੀ ਆਏ ਤੇ ਆਪਣੇ ਅਨੰਦਪੁਰ ਸਾਹਿਬ ਤੋਂ, ਪਾਕ ਸਿੰਘ ਜੀ ਜਿਹੜੇ ਆਪਣੇ ਪ੍ਰਚਾਰਕ ਹੈ ਥੱਲੇ, ਉਹ ਉਹ ਵੀ ਆਏ ਸੀ।
ਹੂੰ।
ਇੱਕ ਆਏ ਸੀਗੇ ਉੱਧਰ ਖਡੂਰ ਸਾਹਿਬ ਤੋਂ, ਤਿੰਨ ਬੰਦਿਆਂ ਦੀ ਕਮੇਟੀ ਆਈ ਸੀ ਇੱਥੇ।
ਅੱਛਾ ਜੀ।
ਉਦੋਂ ਵੀ ਮੈਂ ਇੱਥੇ ਸੀਗਾ। ਮੈਂ ਸਾਰੀ ਗੱਲ ਉਹਨਾਂ ਨੂੰ ਸਮਝਾਈ। ਮੈਂ ਉਹਨਾਂ ਨੂੰ ਕਿਹਾ ਵੀ ਇਹ ਬੱਚੇ ਆ, ਇਹ ਥੋੜ੍ਹੇ ਗੋਲਕਾਂ ਪਿੱਛੇ ਲੜਾਈ ਕਰੀ ਜਾਂਦੇ। ਮੈਂ ਇਹਨਾਂ ਨੂੰ ਕਹਿੰਦਾ ਵੀ ਥੋੜ੍ਹਾ ਟਿਕ ਕੇ ਮੇਰਾ ਦੇਖੋ, ਜਿਹਦਾ ਆਸਾਨ ਹੈ ਉਹਨੇ ਆਪੇ ਜੋੜ ਲੈਣਾ।
ਹੂੰ। ਹੂੰ।
ਉਹ ਇੱਕ ਕਾਲਾ ਜਿਹਾ ਪੱਥਰ ਫਰੰਟ ਤੇ ਲਾਇਆ, ਉਹ ਪੰਡਤ ਨੇ ਲਾਇਆ ਤਾ, ਉਹਦੇ ਤੇ ਲਿਖਿਆ ਤਾ ਗੁਰਦੁਆਰਾ ਕਿਲ੍ਹਾ ਘਨੌਲਾ।
ਹਾਂਜੀ। ਅੱਛਾ।
ਤੇ ਮੁੰਡੇ ਮੈਨੂੰ ਕਹਿੰਦੇ ਵੀ ਬਾਬਾ ਜੀ ਵੀ ਇਹ ਤਾਂ ਕਿਲ੍ਹਾ ਘਨੌਲਾ ਲੈ ਗਿਆ ਉਹ ਪੰਡਤ, ਵੀ ਇਹ ਦਸਵੀਂ ਪਾਤਸ਼ਾਹ ਦਾ ਨਾਮ ਮਿਟੇ। ਤਾਂ ਮੈਂ ਕਿਹਾ ਕੋਈ ਗੱਲ ਨਹੀਂ, ਐਂ ਕਰੋ ਗੱਡੀ ਕਰਕੇ ਰਾਤ ਨੂੰ ਜਾਓ ਕੀਰਤਪੁਰ ਸਾਹਿਬ, ਉੱਥੇ ਅਵਤਾਰ ਸਿੰਘ ਨਾਂ ਦਾ ਕਿ ਜਿਹਨੇ ਸਾਡਾ ਪੱਥਰ ਲਾਇਆ ਦਰਬਾਰ ਵਿੱਚ, ਉੱਥੇ ਰਹਿੰਦਾ ਸੀਗਾ। ਮੈਂ ਕਿਹਾ ਉਹਦੇ ਦੋ ਬੰਦੇ ਚੱਕ ਲਿਆਓ ਜਿਹੜੇ ਉੱਪਰ ਹੁੰਦੇ ਹੁੰਦੇ ਪੱਥਰ ਦੇ ਵਿੱਚ। ਉਹ ਰਾਤ ਨੂੰ ਪੌੜੀ ਲਵਾ ਕੇ ਅਸੀਂ, ਉਹਨੇ ਲਿਖਿਆ ਸੀ ਗੁਰਦੁਆਰਾ ਕਿਲ੍ਹਾ ਘਨੌਲਾ, ਤੇ ਮੈਂ ਉਹਦੇ ਅੱਗੇ ਪੱਪੇ ਨੂੰ ਐਂ ਕੰਨਾ ਪਾ ਕੇ ਦੋ ਬਿੰਦੀਆਂ ਲਾ ਕੇ ਇੱਕ ਨੂੰ ਬਿੰਦੀ ਲਾ ਕੇ ਪਾਤਸ਼ਾਹੀ ਦਸਵੀਂ ਕਰਵਾਤੀ। ਉਹ ਹਫ਼ਤੇ ਕੇ ਬਾਅਦ ਫੇਰ ਆ ਕੇ ਉਹਨੇ ਉੱਪਰ ਨਜ਼ਰ ਮਾਰੀ ਵੀ ਇਹ ਤਾਂ ਮੈਂ ਪੱਥਰ ਲਾਇਆ ਸੀ ਗੁਰਦੁਆਰਾ ਕਿਲ੍ਹਾ ਘਨੌਲਾ, ਤੇ ਪਾਤਸ਼ਾਹੀ ਦਸਵੀਂ ਕਿਵੇਂ ਹੋ ਗਿਆ? ਮੈਨੂੰ ਕਹਿੰਦਾ ਇਹ ਰਾਮ ਸਿੰਘ ਤੁਸੀਂ ਕ੍ਰਿਟੀਸਾਈਜ਼ ਕਰਦੇ। ਮੈਂ ਕਿਹਾ ਮੈਂ ਨਹੀਂ ਭਾਈ ਅੰਗਰੇਜ਼ੀ ਜਾਣਦਾ ਵੀ ਕਿਆ ਕਹਿੰਦੇ ਤੁਸੀਂ। ਕਹਿੰਦਾ ਇਹ ਕਿਸ ਨੇ ਲਿਖਾ? ਮੈਂ ਕਿਹਾ ਜਿਹਦਾ ਆਸਾਨ ਉਹਨੇ ਲਿਖਤਾ, ਜਿਹਦਾ ਆਸਾਨ ਉਹਨੇ ਲਿਖਤਾ, ਤੂੰ ਮਟੇ ਨਾ ਮਟੇ ਦੇ। ਪਰ ਮੈਂ ਗੁੱਸੇ ਦੇ ਵਿੱਚ ਕਿਹਾ, ਮੈਂ ਕਿਹਾ ਪੰਜਵੇਂ ਪਾਤਸ਼ਾਹ ਦੇ ਟਾਈਮ ਵਿੱਚ ਤੂੰ ਚੰਦੂ ਤਾ, ਦਸਵੇਂ ਦੇ ਟਾਈਮ ਤੂੰ ਗੰਗੂ ਤਾ, ਹੁਣ ਤੂੰ ਓਮ ਪ੍ਰਕਾਸ਼ ਬਣ ਕੇ ਆਇਆ ਨਾ, ਤੇਰਾ ਨਾਸ ਉਹੀ ਚੀਜ਼ ਹੋਈ ਬੇਟੇ। ਅੱਜ ਉਹਦਾ ਇੱਕ ਪੱਚੀ ਵੀ ਨਹੀਂ ਹੈ, ਕੁਛ ਨਹੀਂ ਹੈ, ਨਿਸ਼ਾਨ ਵੀ ਨਹੀਂ ਹੈ। ਸੋ ਮੈਂ ਇਹਨਾਂ ਨੂੰ ਇਹ ਬੇਨਤੀ ਕਰਦਾ ਹੁੰਦਾ ਵੀ ਤੁਸੀਂ ਬੇਟਾ ਥੋੜ੍ਹਾ ਜਿਹਾ ਸਬਰ ਕਰੋ, ਇੱਕ ਡੇਢ ਸਾਲ ਇਹਦੇ ਪਾਤਸ਼ਾਹੀਆਂ ਜਾਂ ਕਿਲ੍ਹਾ ਘਨੌਲਾ ਬਾਰੇ ਨਾ ਲੜੋ। ਕਿਹਦੇ ਨਾਂ ਤੇ ਬੀਬੀ?
ਪੀਰੀ ਲਾਈ ਆ।
ਅੱਛਾ, ਪੀਰੀ ਹੁੰਦਾ ਪੂਰਾ ਨਾਂ ਕਿਆ?
ਪੂਰਾ ਨਾਂ ਉਹਦਾ ਤਰਲੋਚਨ।
ਹਾਂ ਠੀਕ ਹੈ, ਕੋਈ ਨਹੀਂ ਕੋਈ ਨਹੀਂ ਬੀਬੀ।
ਵੈਲਡਿੰਗ ਵਾਲਾ।
ਸੋ ਇਹ ਇਸ ਤਰ੍ਹਾਂ ਦੀ ਇਹ ਕਹਾਣੀ ਹੈ, ਯਾਨੀ ਕਹਿਣ ਦਾ ਭਾਵ ਹੈ ਉੱਨੀ ਸੌ ਅਠਵੰਜਾ ਚ ਉੱਨੀ ਸੌ ਅਠਵੰਜਾ ਚ ਇੱਕ ਜਨਵਰੀ ਨੂੰ ਹੇਵਾਨਾਮਾ ਕਰਾ ਗਏ ਸੀ ਸਰਦਾਰ ਅਮਰੌਤ ਸਿੰਘ, ਇੱਕ ਸੌ ਚੌਵੀ ਕਨਾਲ ਪੰਜ ਮਰਲੇ ਜ਼ਮੀਨ ਗੁਰਦੁਆਰਾ ਕਿਲ੍ਹਾ ਘਨੌਲਾ ਦੇ। ਤੇ ਉਹ ਉੱਨੀ ਸੌ ਅਠਾਸੀ ਚ ਅਸੀਂ ਤੀਹ ਸਾਲ ਬਾਅਦ ਇਹ ਮਾਲਕ ਦਾ ਹੀ ਕੋਈ ਫੁਰਨਾ ਫੁਰਿਆ, ਅਸੀਂ ਸੇਵਾ 'ਚ ਜੁੜ ਗਏ ਤੇ ਬਾਬਾ ਜੀ ਨੇ ਸੇਵਾ ਲਾਤੀ। ਅੱਠ ਸਾਲ ਬਾਅਦ ਇਹਨਾਂ ਲੋਕਾਂ ਦੇ ਵਿੱਚ ਹੀ ਕੁਝ ਪਤਾ ਨਹੀਂ, ਕੁਝ ਦਾਲ 'ਚ ਕੋਕੂ ਤਾਂ ਹੁੰਦੇ ਹੀ ਹੈ ਕਿ ਇਹਨਾਂ ਨੇ ਬਾਬਾ ਜੀ ਨੂੰ ਭੱਦੇ ਸ਼ਬਦ ਵਰਤ ਦਿੱਤੇ, ਉਹ ਸੇਵਾ ਛੱਡ ਗਏ। ਨਹੀਂ ਤਾਂ ਦੀਵਾਨ ਹਾਲ ਲੰਗਰ ਹਾਲ ਦੁਨੀਆ ਭਰ ਦੇ ਬਣਾਉਂਦੇ ਹੋ। ਤੇ ਉਹ ਅਸੀਂ ਸਜ਼ਾ ਭੁਗਤੀ ਫਿਰ ਕੇਸਾਂ 'ਚ। ਦੋ ਹਜ਼ਾਰ ਗਿਆਰਾਂ 'ਚ ਸਾਡਾ ਫੈਸਲਾ ਹੋਇਆ, ਦੋ ਹਜ਼ਾਰ ਦਾ ਕੇਸ ਪਾਇਆ ਵਾ। ਦੋ ਹਜ਼ਾਰ ਗਿਆਰਾਂ 'ਚ ਫੈਸਲਾ ਹੋ ਕੇ ਇਹ ਗੁਰਦੁਆਰਾ ਕਿਲ੍ਹਾ ਘਨੌਲਾ ਦੇ ਨਾਂ ਤੇ ਜੁਆਇੰਟ ਕਮੇਟੀ ਬਣੀ, ਜਿਹੜੀ ਇਹ ਪਾਤਸ਼ਾਹੀ ਦਸਵੀਂ ਦਾ ਬਾਈ ਅੱਸੂ ਵੀ ਮਨਾਉਂਦੇ ਆ, ਪੰਜ ਛੇ ਪੋਹ ਦੀ ਸਭਾ ਵੀ ਮਨਾਉਂਦੇ ਆ, ਮਨਾਉਂਦੇ ਹੈਗੇ ਆ, ਲੇਕਿਨ ਹਾਲੇ ਫਿਲਹਾਲ ਨੌ ਜਿਹੜਾ ਗੁਰਦੁਆਰਾ ਕਿਲ੍ਹਾ ਘਨੌਲਾ ਹੀ ਚੱਲ ਰਿਹਾ ਕਾਗਜ਼ਾਂ ਮੁਤਾਬਕ। ਅਸੀਂ ਤਾਂ ਉਹ ਮਟੇਂਦੇ ਹੀ ਨਹੀਂ ਹੈਗੇ ਜਿਹੜਾ ਇਤਿਹਾਸ ਲਿਖਿਆ ਵਾ, ਕਿਉਂਕਿ ਸਾਨੂੰ ਪਤਾ ਵੀ ਮਾਲਕ ਦੇ ਉੱਪਰ ਤਾਂ ਕੋਈ ਹੈ ਨਹੀਂ। ਚਲੋ ਇਹ ਬੰਦੇ ਵੀ ਥੋੜ੍ਹੇ ਜਿਹੇ ਰਹਿ ਗਏ, ਚਲੇ ਚੁਲੇ ਜਾਣਾ, ਆਪਾਂ ਨੇ ਕਿਆ ਲੜਾਈਆਂ ਕਰਨੀਆਂ, ਇੱਕ ਪਲ ਦਾ ਭਰੋਸਾ ਨਹੀਂ ਕਿਸੇ ਦਾ। ਹਾਂਜੀ, ਮੈਂ ਤਾਂ ਇਹਨਾਂ ਨੂੰ ਇਹੀ ਬੇਨਤੀ ਕਰਦਾ ਹੁੰਦਾ ਵੀ ਭਾਈ ਰਲ ਮਿਲ ਕੇ ਤਨ ਮਨ ਤੋਂ ਸੇਵਾ ਕਰੋ, ਇੱਥੇ ਕੋਈ ਚੌਧਰੀ ਨਹੀਂ ਹੈ, ਸਾਰੇ ਸੇਵਾਦਾਰ ਹੈ, ਰਲ ਕੇ ਕਰੋ, ਬਸ ਲੜਾਈਆਂ ਛੱਡੋ, ਪ੍ਰੇਮ ਪੈਦਾ ਕਰੋ। ਇਹੀ ਬੇਨਤੀ ਕਰਦਾ ਹੁੰਦਾ ਬੇਟਾ ਮੈਂ ਤਾਂ। ਬਾਕੀ ਅੱਸੀ ਸਾਲ ਦੀ ਹੋ ਗਈ, ਹੋਰ ਪਤਾ ਨਹੀਂ ਕਿੰਨੇ ਚਿਰ ਰਹਿ ਗਈ ਹੈ, ਇਹੀ ਬੇਨਤੀ ਹੈ।
ਹਾਂਜੀ, ਤੇ ਇਹ ਸੀਗੇ ਜੀ ਫਿਰ ਸਾਡੇ ਅੱਜ ਦੇ ਅਹ ਗੁਰਦੁਆਰਾ ਸਾਹਿਬ ਦੇ ਦਰਸ਼ਨ। ਤੇ ਤੁਸੀਂ ਕਮੈਂਟ ਕਰਕੇ ਆਪਣੀ ਰਾਏ ਦੇ ਸਕਦੇ ਹੋ। ਬਾਕੀ ਫਿਰ ਮਿਲਾਂਗੇ ਅੱਗੇ ਕਿਸੇ ਹੋਰ ਨਵੀਂ ਵੀਡੀਓ 'ਚ, ਕਰਾਵਾਂਗੇ ਦਰਸ਼ਨ ਕਿਸੇ ਹੋਰ ਸਥਾਨ ਦੇ, ਹੋਰ ਜਗ੍ਹਾ ਦੇ। ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।